ਹੁਣ ਕਈ ਦਿਨਾਂ ਬਾਅਦ ਸੁੱਕਿਆ ਅੱਜ। ਸੁਹਾਗਾ ਸੁਹਾਗਾ ਮਾਰ ਕੇ ਬਣਾਤੀ ਗੱਲ। ਚੱਲ ਅੱਜ ਦੇਖਦੇ ਆ। ਸਾਈਡ, ਸਾਈਡ, ਬੈਕ ਹੋ। ਹਾਂ, ਗੁੱਡ, ਗੁੱਡ, ਗੁੱਡ। ਇੱਥੋਂ ਗਿੱਚੀ ਵਾਲਾ ਚੱਕ ਕੇ ਬੈਕ ਹੋਣਾ, ਠੀਕ ਹੈ ਨਾ? ਬਸ। ਆਜਾ। ਹਾਂ। ਡਬਲ ਦੂਈ ਗੇਰੀ ਫੇਰ ਗਲਤੀ ਕੀਤੀ। ਪਹਿਲਾਂ ਵੀ ਛਾਲ ਮਰਵਾ ਲਈ ਤੇ ਹੁਣ ਵੀ ਮਰਵਾਤੀ ਛਾਲ। ਪਹਿਲਾਂ ਵੀ ਤੇਰੇ ਤੇ ਛਾਲ ਮਾਰ ਕੇ ਗਿਆ ਉਹ। ਤੈਨੂੰ ਪਤਾ ਇਹ ਚੀਜ਼ ਕਰੂ, ਤੂੰ ਤਾਂ ਹੀ ਬੁੱਚ ਲਾ। ਉੱਥੇ ਹੀ ਅੰਗ ਫੜ ਯਾਰ, ਅੰਗ ਫੜ ਉੱਥੇ, ਹੈਂ? ਤੁਸੀਂ ਸਕਿੰਟ ਦੋ ਨਹੀਂ ਖੜਨੇ, ਜਲਦੀ ਟੱਚ ਲਵਾ ਲੈਣਾ ਤੂੰ। ਕੋਈ ਨਾ, ਕੋਈ ਨਾ, ਠੀਕ ਆ, ਠੀਕ ਆ। ਟਰਾਈ ਕੀਤੀ, ਲੋਟ ਆ, ਟਰਾਈ ਕਰ ਬਸ। ਇਹ ਐਂ ਨਹੀਂ ਪਰ ਵੀ ਟਰਾਈ ਤੇਰੀ ਪਹਿਲੀ ਗੱਲ ਹੀ ਤੈਂ ਖੁੱਚ 'ਚ ਹੱਥ ਪਾਇਆ, ਪਹਿਲੀ ਗੇਰੀ ਪੈ ਜੂ। ਇਹ ਲੱਗਣਾ ਪੈਣਾ ਰੋਜ਼ 15, 20 ਗੇਰੀ, 25 ਗੇਰੀ, ਰੋਜ਼, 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 ਹੌਲੀ ਹੌਲੀ ਫਿਰ ਲੱਗਣ ਲੱਗੂ ਆਪੇ ਹੀ। ਠੀਕ ਹੈ ਨਾ? ਅੰਦਰ ਹੋ ਜਾ ਹੁਣ, ਅੰਦਰਲੇ ਪਾਸੇ ਹੋ ਜਾ। ਗੁੱਡ, ਬਹੁਤ ਵਧੀਆ, ਬਹੁਤ ਵਧੀਆ, ਬਚਾਅ ਬਹੁਤ ਵਧੀਆ ਕੀਤਾ ਖੁੱਚ ਵਾਲਾ। ਟਿਕ ਕੇ, ਟਿਕ ਕੇ, ਟਿਕ ਕੇ, ਟਿਕ ਕੇ, ਭੱਜ ਕੇ ਜਦੋਂ ਆਊ। ਟਿਕ ਕੇ, ਟਿਕ ਕੇ, ਟਿਕ ਕੇ। ਰਹਿਣ ਦੇ ਹੁਣ, ਹੁਣ ਸੱਟ ਖਾਣੀ ਆ। ਇੱਥੋਂ ਫੜਿਆ ਤਾਂ ਹੋਇਆ ਹੁਣ। ਗਿੱਟੇ ਪਤਾ ਨਹੀਂ ਕਿਵੇਂ ਫੜਾ ਤੇ ਮਾੜੇ ਜਿਹੇ ਨਾਲ, ਐਡੀ ਦੂਰੋਂ ਗਿੱਟੇ। ਬਾਲ ਪੋਲਾ ਜਿਹਾ ਆਇਆ ਨਾਲੇ ਉਹ। ਲੱਤਾਂ ਨੂੰ ਤਾਂ ਹੱਥ ਵੀ ਨਹੀਂ ਲਾਉਣ ਦੇਣਾ, ਲੱਤਾਂ ਕੋਲ ਨਹੀਂ ਆਉਣ ਦੇਣਾ ਬੰਦਾ। ਕੁਛ ਬੱਚੇ ਰੱਖੜੀ ਬੰਨ੍ਹਾਉਣ ਗਏ ਹੋਏ ਆ। ਗੁੱਡ। ਚੱਲ, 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 ਚੱਲ। ਗੁੱਡ। ਆ ਹੁੰਦਾ ਓਵਰ ਕੌਨਫੀਡੈਂਸ, ਵੈਰੀ ਗੁੱਡ, ਬਹੁਤ ਵਧੀਆ। ਇਹ ਨਵਾਂ ਮੁੰਡਾ ਜੀ ਜਿਹੜਾ ਸਾਡਾ ਕੌਡੀ ਪਾ ਕੇ ਗਿਆ। ਇਹ ਮੁੰਡਾ ਖੇਡਦਾ ਆ, ਇਹ 65 ਕਿਲੋ 'ਚ ਵਧੀਆ ਆਪਦਾ ਸਟਾਰ ਆ ਇਹ। ਇਹ ਸਾਡਾ ਮੁੰਡਾ ਕਿੰਨਵਾਂ ਮਹੀਨਾ? ਕਿੰਨਵਾਂ ਮਹੀਨਾ ਤੈਨੂੰ?
ਚੌਥਾ ਜੀ।
ਚੌਥਾ ਮਹੀਨਾ। ਇਹ ਨਵਾਂ ਮੁੰਡਾ ਮਤਲਬ ਇੱਥੇ ਆਪਣੇ ਕੋਲ ਸਟਾਰਟ ਕੀਤੀ ਹੈ, ਫੁੱਟਬਾਲ ਖੇਡਦਾ ਜੀ ਇਹ। ਠੀਕ ਹੈ ਜੀ, ਰਿਜ਼ਲਟ ਫੁੱਲ ਬਟਾ ਫੁੱਲ ਆ। ਟਿਕਾ ਕੇ, ਟਿਕਾ ਕੇ, ਟਿਕਾ ਕੇ।